ਗੁੱਡ ਮਾਰਨਿੰਗ ਜੀ, good morning, good morning, good morning. ਵੈਸੇ ਤਾਂ ਟਾਈਮ ਹੋ ਗਿਆ ਕਾਫੀ, ਪਰ ਹਲੇ ਮੇਰੀ ਗੁੱਡ ਮਾਰਨਿੰਗ ਹੋਣੀ ਹੋਈ ਆ। ਰਾਤ ਸਾਡੀਆਂ ਚੱਲ ਰਹੀਆਂ ਸੀ ਸ਼ੂਟਿੰਗਾਂ, ਕੁਛ ਨਵਾਂ ਸ਼ੂਟ ਹੋ ਰਿਹਾ ਸੀ ਤੇ ਉਹਦੇ ਚੱਕਰ 'ਚ ਹੋ ਗਿਆ ਆਪਾਂ late. Hello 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 hello, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਅੱਜ ਤੁਹਾਡੀ ਗੱਲ ਕਰਾਉਂਦੇ ਆ ਦੋ ਚਾਰ ਬੰਦਿਆਂ ਨੇ। ਆ ਇੱਕ ਬੰਦੇ ਨੇ ਆ ਕੇ ਮੈਨੂੰ ਉਠਾ ਲਿਆ ਅੱਜ ਸਵੇਰੇ ਸਵੇਰੇ। ਮੈਂ ਕਿਹਾ ਇਹਨੂੰ ਇਹਦੀ ਉਹ ਗੱਲ ਕਰਾਉਂਦੇ ਆ ਤੁਹਾਡੇ ਕੋਲੇ। ਇੱਥੇ ਆ ਵੀ, ਇਹ ਆ ਚੱਕ ਲਓ ਕਰਾ, ਆ ਚੱਕ ਲਓ। ਲਓ ਜੀ, ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਪਿਆਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਔਰ thank you, ਤੁਸੀਂ Shinda Shinda ਨੂੰ ਇੰਨਾ ਪਿਆਰ ਦਿੱਤਾ ਔਰ ਸਾਡੇ ਭਤੀਜ ਸ਼ਿੰਦੇ ਦੀ ਬਤੌਰ ਹੀਰੋ ਪਹਿਲੀ ਫਿਲਮ ਹੈ ਔਰ ਇਹਦਾ ਮਜ਼ਾ ਆਇਆ ਔਰ ਇਦਾਂ ਹੀ ਹੋਰ ਸਪੋਰਟ ਕਰਦੇ ਰਹੋਗੇ ਤੇ ਸੈਕਿੰਡ ਹਫਤਾ ਯਾ
ਆ ਚੱਲ ਪਿਆ ਸੈਕੰਡ ਹਫਤਾ ਚੱਲ ਪਿਆ। ਜੈਸਮਿਨ ਜੈਸਮਿਨ ਕਹਿੰਦੀ congratulation for super success of Shinda Shinda. Jasmine, ਤੁਹਾਨੂੰ ਵੀ ਤੁਹਾਨੂੰ ਵੀ thank you so much and be ready for Jasmine ਦੀ ਅਰਦਾਸ।
<laughs> ਯਾ
ਕੈਰੀ ਔਨ ਜੱਟੀਏ। ਵਾਹ ਜੀ ਵਾਹ ਜੀ, ਆਲ ਦਾ ਬੈਸਟ ਪ੍ਰਿੰਸ ਜੀ for your new film also.
Thank you ਜੀ, thank you.
Prince ਜੀ ਨੇ ਚੱਕਿਆ ਹੋਇਆ ਕੰਮ ਪੂਰੇ ਦਾ ਪੂਰਾ, ਕਦੇ ਜੈਲੀ ਨੂੰ ਕੁੱਟ ਕੇ, ਕਦੇ ਕਿਸੇ ਨੂੰ ਕੁੱਟ ਕੇ। ਦੇਖੋ ਐਤਕੀ ਰੋਲ ਇਹਨੇ ਦੂਜਾ ਕੀਤਾ ਸੀਗਾ, ਪਰ ਕੁੱਟ ਕਟਈਆ ਦਾ ਚੱਲਦਾ ਰਿਹਾ। ਇਹਨੇ ਐਤਕੀ ਜਵਾਕਾਂ ਲਈ ਚੱਕਦਾ ਕੰਮ।
ਹਾਂ, ਸਹੀ ਗੱਲ ਹੈ।
ਵਾਹ ਜੀ ਵਾਹ, ਚਪੇੜਾ ਚੱਲ ਰਿਹਾ,
ਚਪੇੜਾ ਚੱਲਦਾ ਰਿਹਾ। ਪਾਕਿਸਤਾਨ 'ਚ ਵੀ ਲੱਗ ਗਈ ਆ, ਪਾਕਿਸਤਾਨ ਵਾਲਿਓ, ਲਹਿੰਦੇ ਪੰਜਾਬ ਵਾਲਿਓ, ਆ ਲਿਆ ਦਿਓ ਨੇਰੀ
ਚੱਕ ਦਿਓ ਫੱਟੇ। ਤੁਸੀਂ ਤੁਸੀਂ ਇਹ ਹਮੇਸ਼ਾ ਉਲਾਂਭਾ ਰਹਿੰਦਾ ਵੀ ਆਹ ਨਹੀਂ ਲੱਗ ਰਹੀ, ਉਹ ਨਹੀਂ ਲੱਗ ਰਹੀ, ਅੱਜ ਲੱਗ ਗਈ, ਅੱਜ ਬਸ ਜਮਾਂ ਹੀ ਹੁਣੀ ਤੋਂ।
ਜੀ। ਐ ਤਤੀ ਤਤੀ ਲਾ ਕੇ ਲਾਈ ਆ ਉੱਥੇ
ਹਾਂ, ਐਨ ਚੱਕ ਕਿੱਦਾਂ ਲੱਗ ਰਹੀ ਹੈ। ਤੇ ਸੈਕੰਡ ਵੀਕਐਂਡ ਚੱਲ ਪਿਆ ਵਾ ਤੇ ਹੁਣੇ ਹੁਣੇ ਹੀ ਆਪਾਂ ਥੋੜੀਆਂ ਦੋ ਚਾਰ ਗੱਲਾਂ ਹੋਰ ਕਰਾਉਣੀਆਂ ਨੇ ਦੋ ਚਾਰ ਬੰਦਿਆਂ ਨਾਲ। ਇਹ ਆ ਲਓ
ਇੱਥੇ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇੰਡੀਆ, ਕਿਵੇਂ ਆ?
ਠੀਕ ਹੈ, ਠੀਕ ਹੈ, ਤੁਸੀਂ ਕਿੱਦਾਂ?
ਬਸ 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 ਬਸ, ਆ ਦੇਖ ਲੈ ਪ੍ਰਿੰਸ ਤਾਂ ਬੈਠਾ, ਕਹਿੰਦਾ Shinda Shinda ਹੋਈ ਪਈ ਆ, ਕਹਿੰਦਾ Shinda ਲੱਭ ਨਹੀਂ ਰਿਹਾ ਹੈਗਾ, ਕਿੱਥੇ ਆ
ਸਤਿ ਸ਼੍ਰੀ ਅਕਾਲ।
ਮੁਬਾਰਕਾਂ ਸ਼ਿੰਦੇ, ਬਹੁਤ ਘੈਂਟ ਕੰਮ ਕੀਤਾ ਤੂੰ, ਸੱਚੀ ਮੈਨੂੰ ਬਹੁਤ ਘੈਂਟ ਲੱਗਾ ਕੰਮ ਤੇਰਾ।
Thank you, thank you, thank you.
ਸ਼ਿੰਦੇ?
ਹਾਂ।
ਮੈਨੂੰ ਸਾਰੇ ਪੁੱਛਦੇ ਆ, ਕਹਿੰਦੇ ਸ਼ਿੰਦੇ ਨੇ ਇੰਨਾ ਵਧੀਆ ਕੰਮ ਕਿਵੇਂ ਕੀਤਾ? ਮੈਂ ਕਿਹਾ ਅਸੀਂ ਕੁੱਟ-ਕੁੱਟ ਕਰਾਇਆ ਸੀ, ਬਹੁਤ ਸਿਖਾਇਆ ਇਹਨੂੰ। ਹਾਈ ਹਾਈ ਮੰਨ ਭੰਨ ਹੀ ਕਿਹਾ ਵੀ ਐਂ ਕਰ, ਔਂ ਕਰ, ਇਹ ਕਰ, ਉਹ ਕਰ। ਸਾਰੇ ਕਹਿੰਦੇ ਗਾਇਬ ਹੋ ਗਿਆ Shinda ਫਿਲਮ ਰਿਲੀਜ਼ ਤੋਂ ਬਾਅਦ।
ਯਾਰ, ਸਕੂਲ ਚੱਲ ਪਿਆ, ਕੈਨੇਡਾ ਆਉਣਾ ਪਿਆ।
ਰੋਜ਼ ਸਕੂਲ ਚੱਲ ਪਿਆ, ਸਕੂਲ ਤਾਂ ਪਤਾ ਚੱਲਦਾ ਹੀ ਚੱਲਣਾ, ਹੁਣ ਸਾਰਾ ਟਾਈਮ ਫਿਲਮਾਂ ਨਹੀਂ ਚੱਲਣੀਆਂ ਹੈਗੀਆਂ।
ਠੀਕ ਹੈ ਨਾ? ਸੋ ਅੱਜ ਅੱਜ ਫਿਲਮ ਪਾਕਿਸਤਾਨ ਰਿਲੀਜ਼ ਹੋ ਰਹੀ ਹੈ, ਸਾਰਿਆਂ ਨੂੰ ਦੱਸ ਦੇ, ਪਾਕਿਸਤਾਨ ਤੋਂ ਤੇਰੇ ਬੜੇ ਮੈਸੇਜ ਆਉਂਦੇ ਸੀਗੇ।
ਹਾਂਜੀ। ਹਾਂਜੀ, ਮੂਵੀ ਆ ਗਈ ਪਾਕਿਸਤਾਨ ਚ।
ਹਾਂ ਹਾਂ ਕਿ ਹਾਂ ਕਿ ਜਾਓ ਜਾ ਕੇ ਦੇਖੋ ਅੱਜ, ਦੱਸੋ।
ਦੋ।
ਹਮ।
ਤੇ ਹੋਰ ਕਿੱਦਾਂ ਹੁਣ ਚੰਦੇ ਇੱਥੇ ਤੇਰੇ ਜਵਾਬ ਤੇਰੇ ਫਰੈਂਡ ਤਾਂ ਨਹੀਂ ਬਾਕੀ ਦੇ ਨਾਲ ਦੇ ਤਾਂ ਨਹੀਂ ਕਹਿੰਦੇ ਹੈਗੇ ਵੀ ਅਸੀਂ ਆਪਦਾ ਟੈਲੀਫੋਨ ਕਰਤਾ ਪੁਲਿਸ ਨੂੰ ਚੁਕਾਤਾ ਡੈਡੀ?
ਇੱਥੇ ਜ਼ਿਆਦਾ ਤਾਂ ਹੁੰਦਾ ਨਹੀਂ, ਪਰ ਅਹ, ਇੱਥੇ ਪੇਰੈਂਟਸ ਨਹੀਂ ਜ਼ਿਆਦਾ ਕਰਦੇ ਸੋ।
ਹਾਂ।
ਹਾਂ, ਨਹੀਂ ਨਹੀਂ ਤਾਂ ਹੋ ਜਾਂਦਾ ਕੰਮ ਹੈ ਵੀ ਚੱਕ ਲਓ। ਆਹ ਨਰੇਸ਼ ਕਤੂਰੀਆ ਸਾਹਿਬ ਵੀ, ਇੱਕ ਸੈਕਿੰਡ ਰੁਕ। ਨਰੇਸ਼ ਜੀ, ਨਰੇਸ਼ ਜੀ ਕਤੂਰੀਆ ਸਾਹਿਬ ਕਿੱਥੇ ਹੋ? ਇਹਨਾਂ ਦੀਆਂ ਵੀ ਗੱਲਾਂ ਸੁਣਾਉਂਦੇ ਆ ਫਿਰ। ਜੇ ਨਰੇਸ਼ ਨਰੇਸ਼ ਕਤੂਰੀਆ ਆ ਗਿਆ ਤਾਂ ਤਿੰਨ ਚਿੱਟੇ ਹੋ ਜਾਣਗੇ। ਨਰੇਸ਼ ਵੀ ਚਿੱਟਾ ਜੀ, ਤੂੰ ਵੀ ਚਿੱਟਾ ਹੀ ਆ।
ਅੱਛਾ।
ਆਹ ਲੱਗਦਾ Shinda ਹਾਂ ਹਾਂ ਓਏ ਹੋਏ ਹੋਏ, ਕਿੱਦਾਂ ਕਤੂਰੀਆ ਸਾਹਿਬ?
ਓਏ।
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ। ਹਾਂਜੀ।
ਬਸ ਦੇਖ ਲਓ, ਅੱਜ ਅੱਜ ਚੱਲ ਪਿਆ ਕੰਮ, ਅੱਜ ਪਾਕਿਸਤਾਨ ਵੀ ਲੱਗ ਗਈ ਤੇ ਸੈਕੰਡ ਵੀਕ ਚੱਲ ਪਿਆ ਫੱਟੇ ਦੇ ਉੱਤੇ ਚੱਕ।
ਭਾਜੀ, ਹਾਊਸ ਸੈਕੰਡ ਵੀਕ ਹਾਊਸਫੁੱਲ, ਮੈਨੂੰ ਟੈਗ ਕੀਤਾ ਕਈਆਂ ਨੇ, ਹਾਊਸਫੁੱਲ ਹੋਇਆ ਮੈਂ।
ਵਾਹ।
ਸਭ ਸਭ ਹੋਣਾ ਮਹਾਰਾਜ, ਹਾਲੇ ਤਾਂ ਦੇਖਿਓ, ਕਿਉਂਕਿ ਲੋਕੀ ਕੀ ਕਰ ਰਹੇ ਆ ਨਾ, ਜੋ ਇਸ ਫਿਲਮ ਦਾ ਟ੍ਰੈਂਡ ਆ ਮੈਂ ਦੇਖ ਰਿਹਾ, ਸਾਰਿਆਂ ਨੂੰ ਹੁੰਦਾ ਕਿ ਅਸੀਂ ਬੱਚਿਆਂ ਨੂੰ ਨਾਲ ਲੈ ਕੇ ਜਾਈਏ।
ਹਾਂ।
ਜੀ।
ਅੱਜ ਤਾਂ ਜਿਹੜਾ ਚਲੋ ਹੋਣਾ ਹੋਣਾ, ਸੋ ਜਿਹੜਾ ਕੱਲ ਨੂੰ ਟੱਚਵੁੱਡ ਹੋਊਗਾ, ਕਿਉਂਕਿ ਛੁੱਟੀ ਆ ਕੱਲ ਨੂੰ ਸੈਟਰਡੇ ਸੰਡੇ, ਸੋ ਸੈਟਰਡੇ ਸੰਡੇ ਜਿਹੜਾ ਗਾਹ ਪਊਗਾ।
ਹਾਂਜੀ।
ਕੈਨੇਡਾ ਤਾਂ ਮੈਨੂੰ ਐਦਾਂ ਲੱਗਦਾ ਛਿੰਦੇ, ਜਿੰਨੇ ਲੋਕ ਕੈਨੇਡਾ ਤੇ ਆਸਟ੍ਰੇਲੀਆ ਫਿਲਮ ਦੇਖਣਗੇ, ਮੈਨੂੰ ਲੱਗਦਾ ਜਿਵੇਂ ਐਵਰੀਡੇ ਛੁੱਟੀ ਆ ਉਹਨਾਂ ਦੀ, ਭਰੇ ਹੀ ਪਿਆ
ਹਾਂ ਹਾਂ
ਹਾਂ।
ਸਾਰੇ ਸਾਰੇ ਹੈ
ਬਸ ਮੈਨੂੰ ਲੱਗਦਾ ਬਸ ਅਹ, ਸਕੂਲ ਤੋਂ ਬਾਅਦ ਚਲੇ ਜਾਂਦੇ ਆ ਬਸ।
ਸਿੱਧੇ ਵੀ ਚਲੋ ਚਲੋ ਚਲੋ। ਆ ਇੱਕ ਬੰਦਾ ਥੱਲੇ ਲਿਖ ਰਿਹਾ, ਕਹਿੰਦਾ ਮਾੜਾ ਜਿਹਾ ਪੁੱਛਿਓ ਦੇਸ਼ ਦੀ ਰਾਜਧਾਨੀ ਕਿਹੜੀ ਹੈ ਛਿੰਦੇ ਨੂੰ। ਹੈਂ, ਕਿਉਂ ਹਾਂ, ਨਵੀਂ ਦਿੱਲੀ ਆ ਰਹੀ ਆ।
ਨਹੀਂ,
ਹੋਰ ਨਰੇਸ਼ ਜੀ?
ਵਧੀਆ ਭਾਜੀ। Shinda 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 ਹੋਈ ਵੀ ਹੈ, ਕਿਵੇਂ ਲੱਗ ਰਿਹਾ ਹੈ?
ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ ਲੱਗ ਰਿਹਾ।
ਇੰਜੋਏ ਇੰਜੋਏ। ਇਹ ਤਾਂ ਵਿਚਾਰਾ ਜਦੋਂ ਦਾ ਇੱਥੋਂ ਗਿਆ ਵਾ, ਜਾਂਦੇ ਨੂੰ ਸਕੂਲ ਨੇ ਦੱਬ ਲਿਆ, ਵਿੱਚੇ ਗੇਮਾਂ ਨੇ ਦੱਬ ਲਿਆ। ਤੇ ਮੈਂ ਤਾਂ ਅੱਜ ਇਹਨੂੰ ਹੁਣ ਕਿਹਾ, ਮੈਂ ਕਿਹਾ ਮੇਰੀ ਗੱਲ ਚੱਲਦੀ ਸੀ, ਮੈਂ ਕਿਹਾ ਚੱਲ ਆ ਜਾ ਤੈਨੂੰ ਦੋ ਮਿੰਟ ਲਾਈਵ ਕਰਾਉਣਾ। ਮੈਂ ਕਿਹਾ ਸਾਰੇ ਮੈਨੂੰ ਪੁੱਛਦੇ ਸੀ ਵੀ Shinda ਕਿੱਥੇ ਆ, Shinda ਕਿੱਥੇ ਆ। ਮੈਂ ਕਿਹਾ ਗੱਲ ਨਹੀਂ ਹੁੰਦੀ ਹੈਗੀ। ਮੈਂ ਕਿਹਾ ਸਾਰਿਆਂ ਨੂੰ thank you ਦਾ ਕਰ, ਤੈਨੂੰ ਇੰਨਾ ਪਿਆਰ ਕਰਦੇ ਆ ਸਾਰੇ।
ਬਿਲਕੁਲ, ਬਹੁਤ ਪਿਆਰ ਕਰਦੇ ਆ, ਬਹੁਤ ਪਿਆਰ ਕਰਦੇ ਸਰ।
ਜਿੱਥੇ ਮੈਂ ਜਾਣਾ ਉਹ ਕਹਿੰਦੇ ਅਹ, ਅਹ, ਕਿੱਥੇ ਆ Shinda, ਲਿਆਓ ਜੀ ਸ਼ਿੰਦੇ ਨੂੰ ਕੱਢੋ। ਮੈਂ ਕਿਹਾ ਹੁਣ ਸ਼ਿੰਦੇ ਦਾ ਪਾਪਾ ਆਇਆ, ਮਾੜਾ ਮੋਟਾ ਉਹਨੂੰ ਵੀ ਦੇਖ ਲਓ। ਹੈਂ। ਕਹਿੰਦਾ ਮੈਨੂੰ, ਕਹਿੰਦਾ ਇੱਕ ਦਿਨ ਕਹਿੰਦਾ ਮੈਂ ਗਿਆ, ਕਹਿੰਦਾ ਇੱਕ ਆਂਟੀ ਆਏ, ਕਹਿੰਦਾ ਉਹ ਮੈਨੂੰ ਦੇਖ ਕੇ ਕਹਿੰਦੇ Shinda Shinda Shinda. ਤੇ ਕਹਿੰਦਾ ਮੈਂ ਕਿਹਾ ਸਤਿ ਸ਼੍ਰੀ ਅਕਾਲ ਆਂਟੀ, ਹਨਾ। ਕਹਿੰਦਾ ਆਂਟੀ ਨੇ ਮੈਨੂੰ ਫੜਿਆ, ਕਹਿੰਦਾ ਮੇਰੀਆਂ ਦਸ ਪੰਦਰਾਂ ਮੈਨੂੰ ਪਾਰੀਆਂ ਕਰਤੀਆਂ, ਤੱਕ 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 ਤੱਕ।
ਪਤਾ ਨਹੀਂ ਕਿਹੜੀ ਆਂਟੀ ਸੀ ਯਾਰ।
ਕਹਿ ਹਨਾ, ਕਹਿੰਦਾ ਮੈਨੂੰ ਪਤਾ ਨਹੀਂ ਸੀ ਕੌਣ ਆਂਟੀ ਦਾ। ਕਹਿੰਦਾ ਮੈਂ ਤਾਂ ਦੇਖਿਆ, ਕਹਿੰਦਾ ਮੈਂ ਕਿਹਾ ਓਕੇ ਆਂਟੀ ਓਟੀ। ਕਹਿੰਦਾ ਉਹ ਛੱਡੀ ਨਾ ਮੈਨੂੰ। ਕਹਿੰਦਾ ਉਹ ਕਹਿੰਦੀ ਵੀਡੀਓ ਬਣਾ, ਵੀਡੀਓ ਬਣਾ ਆਪਦੀ, ਆ ਚਿੰਦਿਆ।
ਮੈਂ ਕਿਹਾ ਪੁੱਤਰ ਤੂੰ ਛੋਟਾ, ਤੈਨੂੰ ਪਿਆਰ ਕਰਦੇ ਆ ਹੁਣ ਸਾਰੇ, ਹਨਾ।
ਪਿਆਰ
ਆਪਣੇ ਵਾਲਿਆਂ ਦਾ ਪੁੱਤ ਪਿਆਰ ਕਰਨ ਦਾ ਤਰੀਕਾ ਇਹੀ ਆ,
ਆਈ ਆ ਬਿਲਕੁਲ।
ਹੂੰ।
ਧੱਕਾ ਹੀ ਆ, ਫੁੱਲ ਸਪੀਡ ਏਦਾਂ ਹੀ ਚੱਲਦਾ।
ਹਾਂ
ਜਿਵੇਂ ਹਸਪੀਟਲ ਦੇ ਵਿੱਚ ਛੋਟੇ, ਮੈਨੂੰ ਜਦੋਂ ਮੇਰਾ ਇੱਕ ਕਰੈਕਟਰ ਸੀ, ਛੋਟੇ ਵਾਲੇ ਨੂੰ ਪਿਆਰ ਕਰਦੇ ਸੀ, ਕਹਿੰਦਾ ਚੱਕ ਲੈ ਪੱਪੀਆਂ ਵਾਲਾ,
ਹੂੰ।
ਹਾਂ।
ਉਹ ਕਰਦੇ ਸੀਗੇ। ਹੋਰ ਨਰੇਸ਼ ਜੀ, ਕੀ ਰਿਪੋਰਟਾਂ ਆ ਰਹੀਆਂ ਨੇ?
ਬਹੁਤ ਵਧੀਆ ਰਿਪੋਰਟਾਂ ਸੈੱਟ ਹੈ ਕੰਮ ਜੀ।
ਓਕੇ, ਖੁਸ਼ ਨਰੇਸ਼? ਬੜੇ ਟਾਈਮ ਤੋਂ ਆਇਆ ਸੀਗਾ।
ਬਹੁਤ ਖੁਸ਼ੀ ਫਿਲਮ।
ਨਰੇਸ਼ ਕਹਿੰਦਾ ਯਾਰ ਕੋਈ ਫਿਲਮ ਐ ਨਹੀਂ ਹੋ ਰਹੀ, ਫਿਲਮ ਔ ਨਹੀਂ ਹੋ ਰਹੀ। ਮੈਂ ਕਿਹਾ ਲੈ ਹੁਣ ਤੇਰੀਆਂ ਰੀਝਾਂ ਰੂਝਾਂ ਪੂਰੀਆਂ ਹੋ ਗਈਆਂ, ਚੱਕ ਦੇ ਵੱਟੇ, ਜਲਵਾ ਹੋ ਗਿਆ ਜਲਵਾ। ਸੋ thank you Naresh ji, subject ਬਹੁਤ ਵਧੀਆ ਸੀ,
ਸਬਜੈਕਟ ਬਹੁਤ ਕਮਾਲ।
ਕਮਾਲ ਦਾ ਸਬਜੈਕਟ ਤੁਸੀਂ ਲਿਖਿਆ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਲੋਕ ਹੱਸੇ ਵੀ ਤੇ ਲੋਕਾਂ ਨੇ ਇੰਜੋਏ ਵੀ ਕੀਤਾ, ਲੋਕ ਇਮੋਸ਼ਨਲ ਵੀ ਹੋਏ। ਔਰ ਬਾਹਰ ਮੈਨੂੰ ਇੱਕ ਬੰਦੇ ਨੇ, ਕਿਸੇ ਨੇ ਕਲਿੱਪ ਦਿਖਾਈ, ਇੱਕ ਪ੍ਰਿੰਸ ਆਪਣੇ ਜਿੱਡਾ ਮੁੰਡਾ ਆਪਦੇ ਡੈਡੀ ਨਾਲ ਆਇਆ ਬਾਹਰ ਜਿਵੇਂ ਨਾ, ਤੇ ਉਹਨੇ ਬਾਹਰ ਨਿਕਲ ਕੇ ਆਪਦੇ ਡੈਡੀ ਨੂੰ ਜੱਫੀ ਪਾ ਕੇ ਹਨਾ ਐ ਘੁੱਟ ਕੇ ਅੱਖਾਂ ਭਰ ਲਈਆਂ, ਕਹਿੰਦਾ ਡੈਡੀ ਆਈ ਲਵ you ਹਨਾ।
ਜੀ ਜੀ। ਹਾਂ ਹਾਂ ਹਾਂ। ਹਮ,
ਮੈਂ ਕਿਹਾ ਇਹ ਚੀਜ਼ ਹੁੰਦੀ ਬਹੁਤ ਘੱਟ ਹੁੰਦੀ ਆ, ਸੋ that's so good.
ਹਮ,
ਮੈਨੂੰ ਬੜੇ ਕਹਿੰਦੇ ਕਿ ਅਹ, ਮਤਲਬ ਆਪਣੀ ਟੀਮ ਦੀ ਹੁਣ ਤੱਕ ਦੀ ਬੈਸਟ ਫਿਲਮ ਹੈ ਕਹਿੰਦੇ।
ਤੇ
ਵਾਹ।
ਹਾਂ ਹਾਂ, ਇਹ 'ਚ ਕੋਈ ਦੋ ਰਾਏ ਨਹੀਂ, ਸੱਚੀ ਉਹ ਬੈਸਟ ਫਿਲਮ ਹੈ ਇਹ, ਕਿਉਂਕਿ ਬੱਚਿਆਂ ਦੇ ਲਈ ਤਾਂ ਖਾਸ ਕਰਕੇ, ਔਰ ਸਕੂਲਾਂ ਦੇ ਸਕੂਲ ਤਾਂ ਹੀ ਤਾਂ ਜਾਣ ਲੱਗੇ ਨੇ ਨਰੇਸ਼ ਜੀ, ਸਕੂਲ ਜਿਹੜੇ ਲੈ ਕੇ ਜਾ ਰਹੇ ਨੇ।
ਭਾਜੀ ਇਹੋ ਜਿਹੇ ਬੱਚੇ ਵੀ ਫਿਲਮ ਦੇਖਣ ਗਏ ਹੋਏ, ਅਸੀਂ ਉਦੋਂ ਗਏ ਸੀ ਵਾਈਪੀਐਸ ਦੇ ਕੁਝ ਬੱਚੇ ਨਾਲ ਲੈ ਗਏ ਭਾਜੀ, ਉਹ ਪੰਜਾਬੀ ਫਿਲਮਾਂ ਵੇਖਦੇ ਨਹੀਂ ਤੇ ਉਹ ਉੱਥੇ ਬੈਠੇ ਕਰੀ ਜਾਣ, ਤੁਹਾਨੂੰ ਦੇਖ ਕੇ ਸ਼ਿੰਦੇ ਦੇ ਪਾਪਾ ਕਹਿੰਦੇ, ਸ਼ਿੰਦੇ ਸ਼ਿੰਦੇ ਨੂੰ ਜਾਣਦੇ ਆ ਸਾਰੇ ਉਹ।
ਹੂੰ ਹਾਂ, ਸ਼ਿੰਦੇ ਦੇਖ ਲਾ, Shinda ਕਈ Shinda ਐਕਚੁਅਲੀ ਪੜਿਆ ਨਾ
ਹਾਂ
ਹਾਂਜੀ
ਵਾਈਪੀਐਸ,
ਹਾਂ
ਹਾਂਜੀ।
ਸ਼ਿੰਦੇ ਦੇ ਫਰੈਂਡ ਹੋਣੇ ਨੇ ਫਿਰ ਸਾਰੇ ਉਹ। ਚਲੋ ਠੀਕ ਹੈ ਜੀ, ਫਾਈਨਲੀ ਸੋ ਆਪਾਂ ਸਾਰਿਆਂ ਨੂੰ ਇੱਕ ਵਾਰੀ ਦੱਸ ਦਈਏ ਵੀ ਅੱਜ ਪਾਕਿਸਤਾਨ 'ਚ ਹੋ ਗਈ ਆ ਰਿਲੀਜ਼, ਤੇ ਅੱਜ ਸੈਕੰਡ ਵੀਕ ਸ਼ੁਰੂ ਹੋ ਗਿਆ ਵਾ, ਤੇ ਜਾਓ ਜਾ ਕੇ ਦੇਖੋ, ਆਪਣੇ ਬੱਚਿਆਂ ਨੂੰ ਲਿਜਾਓ, ਸਭ ਨੂੰ ਲਿਜਾਓ,
ਬਿਲਕੁਲ।
ਜੀ।
ਇੰਜੋਏ ਕਰੋ। ਸ਼ਿੰਦੇ ਕੁਝ ਕਹਿਣਾ ਤਾਂ ਹੈ?
ਨਹੀਂ, ਬਸ ਪਾਕਿਸਤਾਨ ਚ ਮੂਵੀ ਆ ਗਈ, ਫੱਟੇ ਚੱਕ ਦੋ।
ਐ ਤੇਰਾ Shinda ਜੱਟ ਫੱਟੇ ਚੱਕ।
ਵਾਟੇ ਕੀ ਕੇ
ਉਹ ਮੈਨੂੰ ਬਹੁਤ ਘੈਂਟ ਲੱਗਾ ਪਿੱਛੇ ਜਿਹੜਾ ਚੱਲਦੇ ਉਹ Shinda ਜੱਟ ਫੱਟੇ ਚੱਕ
ਜਿਹੜਾ
ਹੂੰ
ਸਵਾ ਲੱਖ।
ਟੈਂਕੜ ਟੈਂਕੜ ਟੈਂਕੜ।
ਹੂੰ।
ਘੈਂਟ ਘੈਂਟ ਰਿਹਾ ਮਾਹੌਲ।
ਵਾਹ ਜੀ ਵਾਹ। ਆਹ ਕਿਸੇ ਨੇ ਲਿਖਿਆ, ਕਹਿੰਦਾ ਮੇਰਾ ਬੇਟਾ ਸੇਮ ਸ਼ਿੰਦੇ ਦਾ ਡਬਲ ਰੋਲ ਹੈਗਾ ਜੀ, ਕਹਿੰਦਾ ਡਿੱਟੋ ਹੀ ਲੱਗਦਾ ਸ਼ਿੰਦੇ ਵਰਗਾ।
ਵਾਹ, ਗੁੱਡ।
ਗੱਲੂ ਮੱਲੂ।
ਪਾਪਾ, ਇੱਕ ਹੋਰ ਕੁਐਸਚਨ ਆਨਸਰ ਕਰੋ, ਇਹਨਾਂ ਨੇ ਲਿਖਿਆ ਸ਼ਿੰਦੇ ਨੂੰ ਪੇਮੈਂਟ ਕਿੰਨੀ ਮਿਲੀ?
ਚਲੋ ਹੂੰ।
ਉਹ ਬੱਲੇ,
ਤੈਨੂੰ ਇਹ ਪੇਮੈਂਟ ਵਾਲਾ ਕੁਐਸਚਨ ਬੜਾ ਤੈਨੂੰ ਆ ਕਿ ਤੇਰੇ ਤੈਨੂੰ ਬਾਕੀ ਦੇ ਉਹ ਨਹੀਂ ਮਿਲੇ ਹੈਗੇ। ਫਿਕਰ ਜੇ ਆ ਸ਼ਿੰਦੇ ਨੂੰ ਬਹੁਤ ਪੇਮੈਂਟ ਮਿਲੀ ਆ, ਤੇ ਜਿਹੜੀ ਪੇਮੈਂਟ ਉਹਦੀ ਪੈਂਡਿੰਗ ਰਹਿ ਗਈ ਆ, ਉਹ ਪੇਮੈਂਟ ਬਸ ਹੁਣ ਮੈਂ ਦੇਣ ਹੀ ਚੱਲਿਆ ਵਾਂ, ਜਾ ਕੇ ਦੇਣਾ ਵਾ।
ਵਾਹ।
ਜਦ ਤੈਨੂੰ ਮੈਂ ਪੁੱਛਿਆ ਨਾ ਵੀ ਦੇਸ਼ ਦੀ ਰਾਜਧਾਨੀ ਕਿਹੜੀ ਆ ਸ਼ਿੰਦਿਆ, ਬਸ ਫੇਰ ਫੇਰ ਤੇਰੀ ਪੇਮੈਂਟ ਹੋ ਜਾਣੀ ਆ ਸੈੱਟ, ਹੈ ਨਾ।
ਕਿਹੜੀ
ਹਾਂਜੀ।
ਕੋਈ ਨਾ, ਉੱਥੇ ਉਹਨੂੰ ਦੇਖੋ ਪੰਜਾਬੀਆਂ ਦੇ ਟੱਬਰਾਂ ਦਾ ਤੁਹਾਨੂੰ ਪਤਾ ਹੀ ਆ ਵੀ ਪੇਮੈਂਟਾਂ ਕਿਵੇਂ ਦਿੰਦੇ ਨੇ ਉਹ ਜਵਾਕਾਂ ਨੂੰ। ਸੋ ਆਪਾਂ ਵੀ ਤੇਰੀ ਇੰਸਟਾਲਮੈਂਟਾਂ 'ਚ ਦੇਣੀ ਆ ਪੇਮੈਂਟ ਸ਼ਿੰਦੇ, ਕਿਸ਼ਤਾਂ 'ਚ, ਜਿੱਦਣ ਮਾੜਾ ਮੋਟਾ ਹੋਇਆ।
ਕਿਸ਼ਤਾਂ 'ਚ।
ਸ਼ਿੰਦੇ, ਅੱਜ ਮੈਨੂੰ ਤੇਰੀ ਉਹ ਵੀ ਗੱਲ ਪਤਾ ਲੱਗੀ ਆ।
ਹਾਂ, ਮੈਥ ਦੇ ਪੇਪਰ ਵਾਲੀ ਹੈ ਉਸਤਾਦ ਜੀ।
ਪਤਾ ਕਿਹੜੇ ਪੇਪਰ ਵਾਲੇ ਕਿਹੜਾ ਸੀਗਾ ਜਿਹੜਾ ਝੂਠ ਮਾਰ ਕੇ ਗਿਆ, ਕਹਿੰਦਾ ਮੇਰੇ ਕੰਨ ਕੰਨ ਦੇ ਵਿੱਚ ਮੇਰੇ ਖੂਨ ਆ ਗਿਆ।
ਉਹ ਯਾਰ, ਇਹ ਕਿਹਨੇ ਦੱਸੀ ਤੈਨੂੰ ਗੱਲ?
ਮੰਮਾ ਨੇ ਦੱਸੀ ਆ, ਸਕੂਲੋਂ ਫੋਨ ਕਰਕੇ ਨਰੇਸ਼ ਸੀ, ਕਹਿੰਦਾ ਕਹਿੰਦਾ ਵੀ ਮੇਰੇ ਤਾਂ ਨਾ, ਕਹਿੰਦਾ ਕੰਨ 'ਚ ਮੈਂ ਕੰਨ ਕੁਛ ਕਰਨ ਲੱਗਿਆ ਸੀ ਟਿਸ਼ੂ ਨਾਲ ਸਾਫ਼ ਜਿਹਾ, ਤੇ ਕਹਿੰਦਾ ਮੇਰੇ ਕੰਨ 'ਚੋਂ ਖੂਨ ਨਿਕਲਿਆ ਆ।
ਜੀ ਜੀ।
ਕਹਿੰਦਾ ਮੇਰਾ ਤਾਂ ਬੜਾ ਪ੍ਰੋਬਲਮ ਆ ਮੰਮਾ, ਛੇਤੀ ਆ ਜਾਓ, ਛੇਤੀ ਆ ਜਾਓ। ਉਹ ਕਹਿੰਦੀ ਨਹੀਂ, ਉਹਨੂੰ ਆਈਡੀਆ ਹੋ ਗਿਆ। ਉਹ ਕਹਿੰਦੀ ਨਹੀਂ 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 ਸ਼ਿੰਦੇ, ਕੋਈ ਗੱਲ ਨਹੀਂ, ਤੂੰ ਟੀਚਰ ਨੂੰ ਦੱਸ, ਕੰਨ ਕਲੀਨ ਕਰ, ਤੈਨੂੰ ਟੀਚਰ ਵੀ ਐਡਾ ਨਹੀਂ ਕੁਛ ਹੋਣਾ। ਕਹਿੰਦਾ ਓਕੇ। ਦਸ ਪੰਦਰਾਂ ਵੀਹ ਮਿੰਟ ਲੰਘੇ, ਫਿਰ ਫੋਨ ਕਰਕੇ ਕਹਿੰਦਾ ਕਹਿੰਦਾ ਮੈਨੂੰ ਤਾਂ ਇੱਕ ਕੰਨ 'ਚੋਂ ਸੁਣਨਾ ਹੀ ਹਟ ਗਿਆ, ਠੀਕ ਹੈ, ਕਹਿੰਦਾ ਮੈਨੂੰ ਸੁਣ ਹੀ ਨਹੀਂ ਰਿਹਾ ਹੈਗਾ, ਬਸ ਮੈਨੂੰ ਲੈ ਜਾਓ ਇਹ ਉਹ, ਕਹਿੰਦਾ ਨਹੀਂ ਤਾਂ ਕੁਛ ਹੋ ਜਾਊਗਾ ਇਹ ਉਹ। ਉਹਨੇ ਫਿਰ ਸਿੱਧਾ ਸਿੱਧਾ ਪੁੱਛਿਆ, ਉਹ ਕਹਿੰਦੀ ਸ਼ਿੰਦੇ ਮੈਨੂੰ ਪ੍ਰੋਪਰ ਕਲੀਅਰਲੀ ਦੱਸ ਵੀ ਮੈਂ ਸਿੱਧਾ ਡਾਕਟਰ ਕੋਲ ਆਣਾ, ਜੇ ਤਾਂ ਤੇਰੇ ਕੰਨ ਦੀ ਪ੍ਰੋਬਲਮ ਆ ਮੈਂ ਨਹੀਂ ਆਉਣਾ, ਜੇ ਤੈਨੂੰ ਕੋਈ ਹੋਰ ਪ੍ਰੋਬਲਮ ਆ ਮੈਂ ਤੇਰੀ ਹੈਲਪ ਕਰ ਸਕਦੀ ਹਾਂ। ਕਹਿੰਦਾ ਫਿਰ ਆ ਜਾਓ, ਮੇਰਾ ਟੈਸਟ ਹੈ, ਮੈਨੂੰ ਤਿਆਰੀ ਨਹੀਂ। ਕਹਿੰਦਾ ਤੈਨੂੰ ਕਾਹਦਾ ਟੈਸਟ ਸੀ?
ਡਿਜ਼ਾਈਨ ਦਾ ਯਾਰ।
ਉਹ ਤੇਰੀ ਦੀ ਬੱਲੇ ਓਏ ਤੇਰੇ, ਇੰਨਾ ਕੱਪੀ ਕਿਉਂ ਆ ਤੂੰ ਹੈ?
ਕੰਨ ਕੰਨ ਮੇਰਾ ਸੱਚੀ ਦੁੱਖ ਰਿਹਾ ਸੀ।
ਇਹ ਛਿ- ਸ਼ਿੰਦੇ ਦੇ ਕਿੱਸੇ ਬਹੁਤ ਮਸ਼ਹੂਰ ਹੁੰਦੇ ਆ। ਪਹਿਲਾਂ ਬਿੱਲੀ ਵਾਲਾ ਕਿੱਸਾ ਮਸ਼ਹੂਰ ਹੋਇਆ ਸੀ।
ਬਿੱਲੀ ਬਿੱਲੀ ਵਾਲਾ ਤਾਂ ਬਹੁਤ ਮਸ਼ਹੂਰ ਸੀ, ਬਿੱਲੀ ਬਿੱਲੀ ਵਾਲਾ ਕਿੱਸਾ।
ਓ ਯਾਰ, ਬਿੱਲੀ ਵਾਲਾ ਨਾ ਕੱਢੋ ਯਾਰ।
ਓਏ ਓਏ ਓਏ,
ਅੱਜ ਨਾ ਮੇਰੀ ਕੂਹਣੀ ਦੁੱਖ ਰਹੀ ਹੈ, ਕੱਲ ਨੂੰ ਮੈਂ ਸਕੂਲ ਨਹੀਂ ਜਾ ਸਕਦਾ।
ਕਿਉਂ ਕੂਹਣੀ ਦੁਖਣ ਨਾਲ ਸਕੂਲ ਦਾ ਕਿਆ ਸੰਬੰਧ? ਤੂੰ ਕੂਹਣੀ ਨਾਲ ਐ ਕੰਮ ਥੋੜੀ ਕਰਨਾ ਉੱਥੇ।
ਪਤਾ ਨਹੀਂ ਯਾਰ, ਮੈਂ ਫਿਰ ਲਿਖ ਨਹੀਂ ਪਾਵਾਂਗਾ।
ਹਮ,
ਤੇ ਨਾਲ ਲਿਖੀ ਬੈਠ ਜੀ, ਘੱਟੋ ਘੱਟ ਸਮਝੇਗਾ ਤਾਂ ਸਹੀ।
ਸੋ ਯਾਰ।
ਕਹਿੰਦੇ ਮੇਰੇ ਨਾ ਚਾਚੇ ਦਾ ਮੁੰਡਾ ਸੀ ਚੰਨੀ, ਜਦੋਂ ਉਹਦਾ ਸਕੂਲ ਜਾਣ ਨੂੰ ਜੀ ਨਾ ਨਾ ਕਰਨਾ, ਉਹਨੇ ਕਹਿਣਾ ਜੀ ਮੇਰਾ ਗੋਡਾ ਦੁਖਦਾ।
ਹਾਂ,
ਤੇ ਗੋਡਾ ਦੁਖਦਾ ਤੇ ਚਾਚਾ ਮੇਰਾ ਕਹਿੰਦਾ ਆ ਚੱਲੀਏ, ਤੈਨੂੰ ਡਾਕਟਰ ਦੇ ਲੈ ਕੇ ਜਾਣਾ। ਕਹਿੰਦਾ ਮੈਂ ਜਾਇਆ ਹੂੰ, ਤੁਸੀਂ ਆਪਦਾ ਕੰਮ ਕਰ ਲਓ। ਜਦੋਂ ਘਰੇ ਆਇਆ, ਕਹਿੰਦਾ ਡਾਕਟਰ ਨੇ ਕਿਹਾ ਵੀ ਕੇਲੇ ਖਾਣੇ ਆ, ਉਹਦੇ ਨਾਲ ਗੋਡਾ ਠੀਕ ਹੋ ਜਾਊਗਾ।
ਹੋਰ
ਕੇਲੇ ਵਧੀਆ ਲੱਗਦੇ ਆ।
ਹਾਂ ਵੀ ਤੂੰ ਵੀ ਆਪਦੀਆਂ ਚੀਜ਼ਾਂ ਬਣਾ ਲਿਆ ਕਰ, ਮੇਰੀ ਕੂਹਣੀ ਦੁਖਦੀ ਆ, ਹੁਣ ਡਾਕਟਰ ਨੇ ਕਿਹਾ ਵਾ ਇਹਨੂੰ ਚਾਕਲੇਟਾਂ ਲਿਆ ਦਿਓ, ਇਹਨੂੰ ਫਲਾਣੀ ਚੀਜ਼ ਲਿਆ ਦਿਓ, ਇਹਨੂੰ ਆਈਸਕ੍ਰੀਮਾਂ ਲਿਆ ਦਿਓ, ਵੀ ਉਹਦੇ ਨਾਲ ਇਹਦੀ ਕੂਹਣੀ ਠੀਕ ਹੋ ਜਾਊਗੀ।
ਵੀ ਖਾਣਾ।
ਵਾਹ ਜੀ ਵਾਹ। ਲੀਲਾ ਸਵਾਰੇ ਲਿਖ ਰਹੇ ਨੇ ਥੱਲੇ, ਕਹਿੰਦੇ Shinda Shinda no papa super hit movie, ਬਸ ਇੱਕ ਡਾਇਲੌਗ ਬੋਲ ਦੋ। ਕਹਿੰਦੇ ਡਾਇਲੌਗ ਤਾਂ ਮੇਰਾ ਹੀ ਹੈ, ਕਹਿੰਦਾ ਦਸ ਦੇਸ਼ ਦੀ ਰਾਜਧਾਨੀ ਕਿਹੜੀ ਹੈ? ਹੈ ਕੀ ਆਖਦੇ ਫਟ ਨਵੀਂ ਦਿੱਲੀ, ਨਵੀਂ ਦਿੱਲੀ।
ਨਵੀਂ ਦਿੱਲੀ।
ਚਲੋ ਠੀਕ ਹੈ ਜੀ।
ਛੋਟੇ ਜਵਾਕਾਂ ਨੂੰ ਛੋਟੇ ਜਵਾਕਾਂ ਨੂੰ ਦੇਸ਼ ਦੀ ਰਾਜਧਾਨੀ ਯਾਦ ਕਰਾਤੀ ਆਪਾਂ।
ਸੋ ਹੋਰ ਹੋਰ ਪੂਰੀ ਪੂਰੀ
ਹੁਣ ਨਹੀਂ।
ਸਹੀ ਗੱਲ।
ਸਾਰੇ ਯਾਦ ਕਰੀ ਫਿਰਦੇ ਨੇ ਵੀ ਦੇਸ਼ ਦੀ ਰਾਜਧਾਨੀ ਆਹ ਵਾ, ਦੇਸ਼ ਦੀ ਰਾਜਧਾਨੀ ਆਹ। ਚਲੋ ਠੀਕ ਹੈ ਸ਼ਿੰਦੇ, ਓਕੇ ਪੁੱਤਰ।
ਚਲੋ।
ਠੀਕ ਹੈ ਜੀ, ਕੱਲ ਨੂੰ ਮਿਲਦੇ ਆ ਸਿਨੇਮੇ ਵਾਲਾ। ਬੋਲ ਦਿਓ ਉਸਤਾਦ ਜੀ।
ਹਾਂ, ਲਵ you ਗੁੱਗੂ। ਓਕੇ ਜੀ, ਕੱਲ ਨੂੰ ਹਾਂ ਕੱਲ ਨੂੰ ਸੱਚ ਸਿਨੇਮਿਆਂ ਦੇ ਵਿੱਚ ਵਿਜ਼ਿਟ ਹੋ ਰਹੀ ਆ ਪੂਰੀ ਟੀਮ ਦੀ।
ਹਮ,
ਸੋ ਚੰਡੀਗੜ੍ਹ, ਲੁਧਿਆਣਾ, ਇੱਧਰ ਸਾਰੇ ਪਾਸੇ ਤੇ ਪੂਰੀ ਟੀਮ ਪਹੁੰਚ ਰਹੀ ਹੈ ਜੀ। ਤੁਹਾਨੂੰ ਮਿਲਾਂਗੇ ਮਹਾਰਾਜ, ਤੇ ਚੱਕ ਦਿਓ ਫੱਟੇ।
ਬਿਲਕੁਲ।
ਤੇ ਤਦ ਤੱਕ ਲਈ ਦੋ ਇਜਾਜ਼ਤ, ਕੱਲ ਨੂੰ ਸਿਨੇਮਿਆਂ ਦੇ ਵਿੱਚ ਮਿਲਤੇ ਹੈਂ। ਓਕੇ ਜੀ, bye bye everyone, bye bye.
Okay, bye.